ਕਿਸੇ ਵਿਦਵਾਨ ਦੀ ਕਿਤਾਬ ਪੜ੍ਹੀ, ਉਹਦੇ ਵਿੱਚ ਲਿਖਿਆ ਹੋਇਆ ਸੀ, ਕਹਿੰਦੇ ਸ਼ੇਰਨੀ ਦਾ ਦੁੱਧ ਸੋਨੇ ਦੇ ਭਾਂਡੇ 'ਚ ਰਹਿੰਦਾ, ਕਹਿੰਦੇ ਹੋਰ ਭਾਂਡੇ 'ਚ ਪਾ ਲਓਗੇ ਭਾਂਡਾ ਹੀ ਫਟ ਜਾਂਦਾ। ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਤੇ ਕਹਿੰਦੇ ਬਹੁਤ ਮਹਾਨ ਹੈ, ਉਹ ਵੀ ਕਹਿੰਦੇ ਸੱਚੇ ਹਿਰਦੇ 'ਚ ਟਿਕਦਾ, ਉਹ ਕਿਹੜਾ ਫਿਰ ਹਰ ਇੱਕ ਦੇ ਹਿਰਦੇ 'ਚ ਟਿਕ ਜੂ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਭਾਈ ਕਰਮਜੀਤ ਸਿੰਘ ਜੀ ਪਿੰਡ ਬਨੇਰੇ ਤੋਂ, ਉਹਨਾਂ ਵੱਲੋਂ ਲੰਗਰ ਦੀ ਸੇਵਾ ਜਿਹੜੀ ਕੀਤੀ ਗਈ ਹੈ। ਅਰਸ਼ਦੀਪ ਸਿੰਘ ਜੀ ਕੈਨੇਡਾ, ਜੋ ਬਿੱਲੂ ਮਾਸਟਰ ਜੀਆਂ ਦੇ ਭਾਣਜਾ ਲੱਗਦੇ ਆ, ਦਸ ਹਜ਼ਾਰ ਰੁਪਈਆ ਰਛਪਾਲ ਸਿੰਘ ਜੀ ਸਰਾਉ ਜੌੜੇ ਮਾਜਰੇ ਤੋਂ ਇਮਾਰਤ ਦੀ ਸੇਵਾ ਵਾਸਤੇ ਉਹਨਾਂ ਨੇ, ਤੇ ਸਾਡੇ ਪਿੰਡ ਦੇ ਪ੍ਰਗਟ ਸਿੰਘ ਜੀ ਸਨੋ ਗਰੀਬੂ ਸਿੰਘ ਜੀ ਖਨਾਲੀਆ ਜਿਹੜੇ ਸਮਾਣੇ ਰਹਿੰਦੇ ਆ, ਉਹਨਾਂ ਨੇ ਗਿਆਰਾਂ ਹਜ਼ਾਰ ਰੁਪਈਆ ਇਮਾਰਤ ਵਾਸਤੇ ਭੇਜਿਆ ਤੇ ਗਿਆਰਾਂ ਹਜ਼ਾਰ ਰੁਪਈਆ ਪੂਰਨਮਾਸ਼ੀ ਦੇ ਇਸ ਲੰਗਰ ਦੇ ਵਿੱਚ ਉਹਨਾਂ ਨੇ ਆਪਣਾ ਦਸਵੰਧ ਪਾਇਆ, ਉਹਨਾਂ ਦਾ ਧੰਨਵਾਦ। ਸੋ ਸਾਡੇ ਪਿੰਡ ਦੀ ਪੰਚਾਇਤ ਪਹੁੰਚੀ ਆ, ਉਹਨਾਂ ਦਾ ਧੰਨਵਾਦ। ਤੇ ਕੱਲ ਪਿੰਡ ਦੀ ਪੰਚਾਇਤ ਵੱਲੋਂ ਸਰਕਾਰ ਵੱਲੋਂ ਰਲ ਮਿਲ ਕੇ ਪਿੰਡ ਖੇੜੀ ਨਗਾਈਆ ਤੋਂ ਜੋ ਬਘਰੌਲ ਨੂੰ ਰਸਤਾ ਜਿਹੜਾ ਬੰਦ ਪਿਆ ਸੀ ਖੇਤਾਂ ਵਿੱਚ ਦੇ, ਉਹ ਰਸਤਾ ਕਢਵਾਇਆ ਗਿਆ ਤੇ ਮਹੰਤ ਬਾਬਾ ਪ੍ਰਗਟ ਦਾਸ ਜੀ ਵੀ ਉਹਨਾਂ ਦੇ ਨਾਲ ਰਹੇ ਤੇ ਉਹ ਵੀ ਸਾਡੇ ਪਿੰਡ ਨੂੰ ਬਹੁਤ ਫਾਇਦਾ ਹੋਇਆ ਕਿ ਜਿਨ੍ਹਾਂ ਨੇ ਬਘਰੌਲ ਜਾਣਾ ਹੋਵੇ ਉਹਨਾਂ ਵਾਸਤੇ ਕੋਈ ਉਹ ਰਸਤਾ ਨਹੀਂ ਸੀ ਸਿੱਧਾ, ਆ ਨਾਲ ਲੱਗਦੇ ਨਾਲੇ ਦੇ ਵਿੱਚ ਦੇ ਉਹਨਾਂ ਨੇ ਕਹਿੰਦੇ ਇੰਨੀ ਤਰੱਕੀ ਕੀਤੀ ਕਿ ਭੜੋਲੀਆਂ ਦੱਬ ਕੇ ਉਹ ਪੁਲ ਵੀ ਚੱਲਦਾ ਕਰਤਾ। ਕਹਿੰਦੇ
ਜਿਹੜਾ ਬਘਰੌਲ ਹੈ, ਬਘਰੌਲ ਨੂੰ ਆਪਣੇ ਪਿੰਡ ਦੇ ਨਾਲ ਜੁੜਨ ਵਾਸਤੇ ਬਹੁਤ ਵੱਡੀ ਦਿੱਕਤ ਸੀ। ਜਦੋਂ ਵੀ ਮੇਰੇ ਕੋਲੇ ਸੰਗਤ ਆਉਂਦੀ ਤਾਂ ਉਹਨਾਂ ਨੇ ਇਹੀ ਕਹਿਣਾ ਕਿ ਬਾਬਾ ਜੀ ਪੰਚਾਇਤ ਨੂੰ ਸੰਗਤ ਨੂੰ ਕਹਿ ਕੇ ਜੇ ਰਾਹ ਖੁੱਲ੍ਹ ਜੇ ਤਾਂ ਅਸੀਂ ਛੇਤੀ ਤੋਂ ਛੇਤੀ ਇਸ ਡੇਰੇ 'ਤੇ ਆ ਜਾ ਕਰੀਏ। ਆਪਣਾ ਜਿਹੜਾ ਪ੍ਰੋਗਰਾਮ ਹੁੰਦਾ ਸਾਲਾਨਾ ਸਮਾਗਮ ਦੋ ਹੁੰਦੇ ਨੇ, ਦੁੱਧ ਦੀ ਸੇਵਾ ਬਘਰੌਲ ਪਿੰਡ ਦੀ ਸੰਗਤ ਬਹੁਤ ਕਰਦੀ ਹੈ। ਉਦੋਂ ਪੰਦਰਾਂ ਪੰਦਰਾਂ ਵੀਹ ਵੀਹ ਨੌਜਵਾਨ ਇਕੱਠੇ ਹੋ ਕੇ ਆਉਂਦੇ ਨੇ। ਫਿਰ ਕਈ ਵਾਰੀ ਮੀਂਹ ਵੀ ਪਿਆ ਹੁੰਦਾ, ਉਹ ਫਿਰ ਉੱਧਰ ਦੀ ਆਉਂਦੇ ਨੇ ਆਪਣਾ ਸਫੇਪੁਰ ਕੰਨੀ ਦੀ, ਉਹ ਅੱਗੇ ਕੱਚਾ ਰਾਹ ਹੈ। ਇਸ ਕਰਕੇ ਕੱਲ੍ਹ ਮੈਂ ਨਾਲੇ ਰਿਹਾ, ਸਾਡੇ ਸਰਪੰਚ ਸਾਹਿਬ ਤਰਸੇਮ ਚੰਦ ਜੀ ਅਤੇ ਨਗਰ ਪੰਚਾਇਤ ਸਰਪੰਚ ਪੰਚ ਸਾਰੇ ਤੇ ਬਘਰੌਲ ਦੀ ਸੰਗਤ ਸਰਪੰਚ ਗੁਰਸੇਵਕ ਸਿੰਘ ਜੀ ਤੇ ਪਤਵੰਤੇ ਸੱਜਣ ਕਾਫੀ ਨਾਲ ਸੀਗੇ ਤੇ ਦੋਨੇ ਪੰਚਾਇਤਾਂ ਇੱਥੇ ਮੇਰੇ ਕੋਲੇ ਆਈਆਂ ਸੀ ਕੱਲ੍ਹ, ਆਪਣੇ ਪਿੰਡ ਦੀ ਖੇੜੀ ਨਗਾਈਆਂ ਦੀ ਵੀ ਬਘਰੌਲ ਦੀ ਵੀ। ਇਹ ਜਿਹੜਾ ਰਾਹ ਹੈ ਉਹ ਕਢਵਾ ਦਿੱਤਾ ਹੈ। ਨਾਲੇ ਦੇ ਵਿੱਚ ਉਹ ਜਿਹੜੇ ਭੜੋਲੇ ਹੁੰਦੇ ਨੇ ਉਹ ਲਾ ਕੇ ਆਪਾਂ ਨੇ ਇਹ ਰਸਤਾ ਚਾਲੂ ਕਰਨਾ ਹੈ। ਇਹ ਸੰਗਤ ਦੇ ਸਵੇਰ ਤੋਂ ਸ਼ਾਮ ਤੱਕ ਨਾਲੇ ਰਿਹਾ ਤੇ ਲੰਗਰ ਦਾ ਚਾਹ ਦਾ ਇੰਤਜ਼ਾਮ ਆਪਣੇ ਇਸੇ ਡੇਰੇ ਦੇ ਵਿੱਚ ਹੀ ਸੰਗਤ ਦੇ ਲਈ ਕੀਤਾ ਹੋਇਆ ਸੀਗਾ।
ਤੇ ਸਾਡੇ ਦੋਨੇ ਪਿੰਡ ਬਘਰੌਲ ਅਤੇ ਖੇੜੀ ਨਗਾਈਆਂ ਲੱਖ ਲੱਖ ਵਧਾਈ ਸਾਡੇ ਦੋਨੇ ਪੰਚਾਇਤਾਂ ਨੂੰ ਅਤੇ ਸਾਡੇ ਨਗਰਾਂ ਨੂੰ ਅਤੇ ਹੋਰ ਵੀ ਏਰੀਏ ਨੂੰ ਇਹ ਸੰਗਤ ਜਾਇਆ ਕਰੂਗੀ, ਤਾਂ ਕਿ ਸਾਨੂੰ ਬਹੁਤ ਵੱਡਾ ਇਹ ਫਾਇਦਾ ਹੋਇਆ। ਮਾਈਆਂ ਵਾਸਤੇ ਅਤੇ ਭਾਈਆਂ ਵਾਸਤੇ ਲੈਟਰੀਨਾਂ ਅਤੇ ਬਾਥਰੂਮ ਬਣ ਜਾਣ, ਤਾਂ ਕਿ ਸੰਗਤ ਆਪਣੇ ਪ੍ਰੋਗਰਾਮਾਂ ਦੇ ਵਿੱਚ ਰਾਤ ਨੂੰ ਸੰਗਤ ਰਹਿੰਦੀ ਆ, ਮਾਈਆਂ ਵੀ ਬੱਚੀਆਂ ਬੇਟੀਆਂ ਇੱਥੇ ਰਹਿੰਦੀਆਂ ਨੇ, ਤਾਂ ਉਹਨਾਂ ਨੂੰ ਦਿੱਕਤ ਨਾ ਆਵੇ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਤੁਮਰਾ ਸੂਤਰ ਧਾਰੀ ਤੁਮ ਤੇ ਤੁਮਰੇ ਦਸਤ ਮਿਤ ਤੁਮਹਿ ਜਾਨੀ, ਨਾਨਕ ਦਾਸ। ਭਗਤ ਕੇ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਦੇਵ ਧਿਆਏ, ਗੁਰੂ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਕੁਛ ਜਾਏ, ਗੁਰੂ ਤੇਗ ਬਹਾਦਰ ਸਿਮਰਿਐ।
ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ, ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਮੈਨੂੰ ਪਾਪੀ ਨੂੰ ਵੀ ਗਲ ਨਾਲ ਲਾ ਲਈ। ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ, ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਮੈਨੂੰ ਪਾਪੀ ਨੂੰ ਵੀ ਗਲ ਨਾਲ ਲਾ ਲਈ। ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ, ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੈਨੂੰ ਪਾਪੀ ਨੂੰ ਵੀ ਗਲ ਨਾਲ ਲਾ ਲਈ। ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ, ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ। ਮੈਨੂੰ ਪਾਪੀ ਨੂੰ ਵੀ ਗਲ ਨਾਲ ਲਾ ਲਈ। ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ, ਤੇਰੇ ਦਰ ਦਾ ਸਵਾਲੀ ਮੈਨੂੰ ਮੋੜੀ ਨਾ ਤੂੰ ਖਾਲੀ। ਹੁਣ ਆਇਆ ਦਰ ਤੇਰੇ, ਪੂਰੇ ਹੋਣੇ ਕੰਮ ਮੇਰੇ।